ਜਿਸ ਤਕਾਰਜ ਭੈਣਾਂ ਤੇ ਭਾਈਆਂ ਨੂੰ ਬੇਨਤੀ ਕਰਦੀ ਆ ਤੇ ਜਿੱਥੇ ਵੀ ਮੇਰੇ ਪਤੀ ਨੂੰ ਦੇਖਣ ਸੂਚਨਾ ਦੇਣ ਤੇ ਮੈਂ ਉਹਨਾਂ ਦੀ ਬਹੁਤ ਬਹੁਤ ਧੰਨਵਾਦੀ ਹੋਵਾਂਗੀ ਵੈਕੁਰ ਜੀ ਦਾ ਖਾਲਸਾ ਵੈਕੁਰ ਜੀ ਕੀ ਫਤਿਹ ਦੋਸਤੋ ਬਾਬਾ ਬਕਾਲਾ ਸਾਹਿਬ ਖੜੇ ਆ ਤੇ ਭੈਣ ਕੁਰਵਿੰਦਰ ਕੌਰ ਹੈ ਇਹਨਾਂ ਦੇ ਪਤੀ ਦਲਜੀਤ ਸਿੰਘ ਜੀ ਪਾਤੀ ਸਿੰਘ ਦੀ ਡਿਊਟੀ ਕਰਦੇ ਸੀ ਗੁਰਦੁਆਰਾ ਕਲਨ ਸਾਹਿਬ ਜਦੋਂ ਇਹਨਾਂ ਦੀ ਮੈਰਿਜ ਹੋਈ ਸੀ 6 ਸਾਲ ਤੋਂ ਇਹ ਲਾਪਤਾ ਨੇ ਮੇਰੇ ਨਹੀਂ ਰਹੇ ਤੇ ਇਹਨਾਂ ਦੀ ਫੋਟੋ ਤੁਹਾਨੂੰ ਮੈਂ ਵੀਡੀਓ ਦੇ ਵਿੱਚ ਬਤਰੀ ਕਰਕੇ ਜਰੂਰ ਦਿਖਾਵਾਂਗਾ। ਕਾਫੀ ਦਿਨਾਂ ਤੋਂ ਪਰਿਵਾਰ ਮੈਨੂੰ ਕਹਿ ਰਿਹਾ ਸੀ ਕਿ ਭਾਈ ਸਾਡੀ ਵੀਡੀਓ ਪਾਖੋ। ਆਪੋ ਦੇ ਵਿੱਚ ਇਹ ਮੈਨੂੰ ਨਹੀਂ ਸੀ ਕਹਿ ਰਹੇ। ਇਹ ਕਹਿ ਰਿਹਾ ਸੀ ਤੁਹਾਨੂੰ ਕਿਉਂਕਿ ਤੁਸੀਂ ਵੀਡੀਓ ਨੂੰ ਸ਼ੇਅਰ ਕਰਕੇ ਜਗਾ ਜਗਾ ਪਹੁੰਚਾਉਣਾ ਹੈ ਤੇ ਭਾਈ ਸਾਹਿਬ ਹੁਣਾਂ ਨੂੰ ਲੱਭਣ ਦੀ ਕੋਸ਼ਿਸ਼ ਕਰਨੀ ਹੈ। ਇਹ ਛੋਟਾ ਬੱਚਾ ਇਹਨਾਂ ਦਾ ਸਵੇਰੇ ਸ਼ਾਮ ਗੁਰਦੁਆਰਾ ਸਾਹਿਬ ਜਾ ਕੇ ਪਾਠ ਕਰਦਾ ਤੇ ਅਰਦਾਸ ਕਰਦਾ ਕਿ ਮੇਰਾ ਪਿਓ ਘਰ ਆਏਗਾ। ਭੈਣ ਸਵੇਰੇ ਸ਼ਾਮ ਪਾਰਕ ਕਰਦੀ ਆ ਗੁਰਦੁਆਰਾ ਸਾਹਿਬ ਜਾਂਦੀ ਆ ਅਰਦਾਸ ਕਰਦੀ ਆ ਅੱਜ ਵੀ ਉਮੀਦ ਹੈ ਕਿ ਮੇਰਾ ਪਤੀ ਜਿੰਦਾ ਹੈ ਤੇ ਉਹ ਘਰ ਆਏਗਾ ਅਗਰ ਤੁਹਾਡੇ ਵੀਡੀਓ ਸ਼ੇਅਰ ਕਰਨ ਦੇ ਨਾਲ ਇਹਨਾਂ ਦਾ ਪਤੀ ਘਰ ਆ ਜਾਏ ਤੇ ਇਸ ਤੋਂ ਵੱਡਾ ਹੋਰ ਕੋਈ ਸੇਵਾ ਦਾ ਕੰਮ ਨਹੀਂ ਹੋ ਸਕਦਾ ਹੱਥ ਜੋੜ ਕੇ ਬੇਨਤੀ ਆ ਵੀਡੀਓ ਨੂੰ ਜਿਆਦਾ ਤੋਂ ਜਿਆਦਾ ਸ਼ੇਅਰ ਕਰਿਓ ਮੈਂ ਪਰਿਵਾਰ ਦਾ ਮੋਬਾਈਲ ਨੰਬਰ ਜਿਹੜਾ ਉਹ ਵੀਡੀਓ ਦੇ ਉੱਪਰ ਦੇ ਦੂੰਗਾ ਅਗਰ ਇਹਨਾਂ ਦੇ ਬਾਰੇ ਇਹਨਾਂ ਦੇ ਕਿਸੇ ਦੋਸਤ ਮਿੱਤਰ ਨੂੰ ਰਿਸ਼ਤੇਦਾਰ ਭੈਣ ਭਰਾ ਨੂੰ ਕਿਸੇ ਕਈ ਵਾਰੀ ਇਦਾਂ ਨੂੰ ਹੁੰਦਾ ਕਿ ਕਈ ਵਾਰੀ ਸਾਨੂੰ ਪਤਾ ਹੁੰਦਾ ਅਸੀਂ ਦੱਸਣਾ ਨਹੀਂ ਜਾਂਦੇ ਕਿਸੇ ਰਿਸ਼ਤੇਦਾਰ ਭੈਣ ਭਰਾ ਨੂੰ ਪਤਾ ਤੇ ਉਹ ਵੀ ਜ਼ਰੂਰ ਦੱਸੇ ਇਹ ਭੈਣ ਦਾ ਵਾਸਤਾ ਤੁਹਾਨੂੰ ਇਸ ਬੱਚੇ ਦਾ ਵਾਸਤਾ ਛੋਟੇ ਦਾ ਯਾਰ ਜ਼ਰੂਰ ਦੱਸੋ ਜੇ ਕਿਸੇ ਨੂੰ ਪਤਾ ਕਿ ਇਹ ਭਰਾ ਕਿੱਥੇ ਆ ਕਿਹੜੇ ਹਾਲਾਤਾਂ ਦੇ ਵਿੱਚ ਆ ਤੇ ਇਸ ਵੀਡੀਓ ਨੂੰ ਬਿਰਧ ਆਸ਼ਰਮ ਅਨਾਥ ਆਸ਼ਰਮ ਜਿੰਨੇ ਵੀ ਨੇ ਉਥੋਂ ਤੱਕ ਪਹੁੰਚਾ ਦਿਓ ਇਸ ਵੀਡੀਓ ਨੂੰ ਹਰ ਮੋਬਾਈਲ ਦੇ ਵਿੱਚ ਪਹੁੰਚਾ ਦਿਓ ਤਾਂ ਜੋ ਇਸ ਭੈਣ ਨੂੰ ਆਪਾਂ ਇਹਨਾਂ ਦਾ ਪਤੀ ਲੱਭ ਕੇ ਦੇ ਸਕੀਏ। ਕਈ ਵਾਰੀ ਇਦਾਂ ਹੁੰਦਾ ਕਿ ਆਪਾਂ ਨੂੰ ਪਤਾ ਹੁੰਦਾ ਪਰ ਆਪ ਦੱਸਦੇ ਨਹੀਂ ਆ। ਤੁਹਾਡੇ ਨਾਲ ਵਾਦਾ ਮੇਰਾ ਵਾਦਾ ਤੁਹਾਡੇ ਨਾਲ ਪਰਿਵਾਰ ਵੱਲੋਂ ਵੀ ਇਹ ਕਿਹਾ ਗਿਆ ਕਿ ਅਗਰ ਕੋਈ ਸਾਨੂੰ ਦੱਸੇਗਾ ਇਹਨਾਂ ਦੀ ਸੂਚਨਾ ਦੇਵੇਗਾ ਕਿ ਇਹ ਕਿੱਥੇ ਨੇ ਉਹਨਾਂ ਨੂੰ ਇਨਾਮ ਵੀ ਦਿੱਤਾ ਜਾਏਗਾ ਔਰ ਉਹਨਾਂ ਦਾ ਜਿਹੜਾ ਨਾਮ ਆ ਉਹ ਬਿਲਕੁਲ ਬੁੱਕਤ ਰੱਖਿਆ ਜਾਏਗਾ। ਔਰ ਕਿਸੇ ਦੇ ਖਿਲਾਫ ਕੋਈ ਐਕਸ਼ਨ ਨਹੀਂ ਲਿਆ ਜਾਏਗਾ ਕਿਉਂਕਿ ਸਾਨੂੰ ਸਿਰਫ ਦਲਜੀਤ ਸਿੰਘ ਚਾਹੀਦੇ ਨੇ ਸਾਡਾ ਕਿਸੇ ਨਾਲ ਕੋਈ ਵੈਰ ਨਹੀਂ ਕੋਈ ਵਿਰੋਧ ਨਹੀਂ ਇਹ ਬਹੁਤ ਵਧੀਆ ਸੁਭਾਅ ਦੇ ਸੀ ਦੱਸ ਰਹੇ ਸੀ ਪਰਿਵਾਰ ਦੇ ਨਾਲ ਬੈਠ ਕੇ ਪਹਿਲਾਂ ਪਾਧਾ ਘੰਟਾ ਗੱਲਬਾਤ ਕੀਤੀ ਹੈ ਬਹੁਤ ਵਧੀਆ ਸੁਭਾਅ ਹੀ ਇਹਨਾਂ ਦਾ ਔਰ ਕਿਸੇ ਦੇ ਨਾਲ ਕੋਈ ਵੈਰ ਨਹੀਂ ਕੋਈ ਵਿਰੋਧ ਨਹੀਂ ਹਰ ਕਿਸੇ ਨਾਲ ਮਿਲ ਕੇ ਰਹਿੰਦੇ ਸੀ ਨਿਤਨੇਮੀ ਬੰਦੇ ਸੀ ਪਰ ਪਤਾ ਨਹੀਂ ਲੱਗਾ ਕਿ ਅਚਾਨਕ ਕਿੱਥੇ ਗਾਇਬ ਹੋ ਗਏ ਤੁਸੀਂ ਹੋ ਸਕਦੇ ਹੋ ਤੇ ਬੰਦਾ ਬਿਲਕੁਲ ਠੀਕ ਠਾਕ ਹੋਵੇ ਤੇ ਅਚਾਨਕ ਗੁੰਮ ਹੋ ਜੇ ਕੀ ਬੀਤੀ ਹੋएगी ਪਰਿਵਾਰ ਤੇ ਔਰ ਕੀ ਬੀਤੀ ਹੋएगी ਇਸ ਭੈਣ ਤੇ ਭਾਜੀ ਕੈਮਰਾ ਭੈਣ ਦੀ ਵੱਲ ਕਰਿਓ ਆਪਾਂ ਭੈਣ ਜੀ ਨਾਲ ਥੋੜੀ ਗੱਲਬਾਤ ਕਰਾਂਗੇ ਭੈਣ ਜੀ ਜਦੋਂ ਗਏ ਆ ਘਰੋਂ ਤੇ ਤੁਹਾਨੂੰ ਕੁਝ ਦੱਸ ਕੇ ਗਏ ਜਾਣ ਲੱਗਿਆ ਹਾਂਜੀ ਕਹਿੰਦੀ ਕਿ ਰਾਇ ਦੇ ਕਮਰਾ ਲੈਣ ਚੱਲਿਆ ਮੈਂ ਚਾਬੀ ਲੈਣੀ ਵੇ ਇੱਕ ਦਿਨ ਪਹਿਲਾਂ ਵੇਖ ਕੇ ਆਏ ਸੀ ਜਾ ਬਿਨਾਂ ਦੇ ਲਾਗਨੇ ਕਰੋ ਬਿਲਕੁਲ ਠੀਕ ਠਾਕ ਹੈ ਹਾਂਜੀ ਠੀਕ ਠਾਕ ਹੈ ਹਾਂ ਤੁਸੀਂ ਅੱਜ ਵੀ ਉਹਨਾਂ ਦੇ ਨਾਮ ਦਾ ਜਿਹੜਾ ਵਾ ਉਹ ਸਾਥ ਭਰਦੇ ਹੋ ਹਨ ਹਾਂਜੀ ਤੁਹਾਨੂੰ ਉਮੀਦ ਆ ਕਿ ਅੱਜ ਵੀ ਆਉਣਗੇ ਹਾਂਜੀ ਉਮੀਦ ਆ ਮੈਨੂੰ ਪੂਰੀ ਉਮੀਦ ਹੈ ਕਿ ਆਉਣਗੇ ਉਹ ਠੀਕ ਠਾਕ ਜਿੱਥੇ ਵੀ ਆ ਠੀਕ ਠਾਕ ਆ ਕਿ ਆਉਣਗੇ ਦੋਸਤੋ ਇਸ ਪੈਂਡੀਆਂ ਉਮੀਦਾਂ ਦੇ ਪਾਣੀ ਨਾ ਫਿਰਨ ਦਿਓ ਇਹਨਾਂ ਨੂੰ ਲੱਭ ਕੇ ਦੇਣਾ ਆਪਾਂ ਇਹ ਮੇਰੀ ਵੀ ਜ਼ਿੰਮੇਵਾਰੀ ਹੈ ਤੇ ਤੁਹਾਡੀ ਵੀ ਇਸ ਵੀਡੀਓ ਨੂੰ ਜਿਆਦਾ ਤੋਂ ਜਿਆਦਾ ਸ਼ੇਅਰ ਕਰਿਓ ਇਸ ਬੱਚੇ ਨੂੰ ਆਪਾਂ ਪਿਓ ਲੱਭ ਕੇ ਦੇਣਾ ਤੇ ਇਹ ਭੈਣ ਨੂੰ ਆਪਾਂ ਉਹਦਾ ਘਰ ਵਾਲਾ ਲੱਭ ਕੇ ਦੇਣਾ ਵੀਡੀਓ ਨੂੰ ਮੇਰਾ ਵੀ ਦੱਪ ਕੇ ਸ਼ੇਅਰ ਕਰ ਦਿਓ ਇਹ ਵੀਡੀਓ ਤੁਸੀਂ ਦੇਖ ਰਹੇ ਹੋ ਪਿੰਡ ਜੱਲੂਵਾਲ ਬਾਬਾ ਕਾਲਾ ਸਾਹਿਬ ਦੇ ਬਿਲਕੁਲ ਕੋਲ ਡਿਸਟ੍ਰਿਕਟ ਅੰਮ੍ਰਿਤਸਰ ਦੇ ਵਿੱਚ ਹੈ ਪਰਿਵਾਰ ਦਾ ਮੋਬਾਈਲ ਨੰਬਰ ਤੇ ਆਪਣਾ ਮੋਬਾਈਲ ਨੰਬਰ ਮੈਂ ਵੀਡੀਓ ਦੇ ਉੱਪਰ ਦੇ ਦੇਣਾ ਕਿਸੇ ਨੂੰ ਵੀ ਇਹਨਾਂ ਦੇ ਬਾਰੇ ਪਤਾ ਹੋਵੇ ਤੇ ਜਰੂਰ ਦੱਸਿਓ ਇਹਨਾਂ ਦੀ ਫੋਟੋ ক্লোਜ਼ ਕਰਕੇ ਜਿਹੜੀ ਮੈਂ ਵੀਡੀਓ ਦੇ ਵਿੱਚ ਜਰੂਰ ਦਿਖਾਉਂਗਾ ਵੀਡੀਓ ਦੇ ਲਾਸਟ ਤੇ ਵੀ ਦਿਖਾ ਦੇਣਾ ਕਈ ਵਾਰੀ ਇਨਸਾਨ ਇਦਾਂ ਹੁੰਦਾ ਕਿ ਆਪਣਾ ਹੁਦਿਆ ਬਦਲ ਲਿਆ ਹੁੰਦਾ ਜਾਂ ਚੇਂਜ ਹੋ ਗਿਆ ਹੁੰਦਾ ਅਗਰ ਕਿਸੇ ਨੂੰ ਥੋੜੀ ਬਹੁਤੀ ਵੀ ਉਪਸਥਾਪਨ ਮਿਲਦੀ ਹੈ ਕੁਝ ਤੇ ਜਰੂਰ ਦੱਸਿਓ ਐਫ ਆਈ ਆਰ ਪਹਿਲਾਂ ਦਰਜ ਹੋ ਚੁੱਕੀ ਹੈ ਜਦੋਂ ਗਮ ਹੋਈ ਸੀ ਪੁਲਿਸ ਵੱਲੋਂ ਜਿਹੜੀ ਕਾਰਵਾਈ ਕਰਨੀ ਸੀ ਉਹਨਾਂ ਨੇ ਕਰ ਦਿੱਤੀ ਆ ਲੱਭ ਰਹੇ ਆ ਪਰ ਹੁਣ ਇਹ ਜ਼ਿੰਮੇਵਾਰੀ ਭੈਣ ਨੇ ਮੇਰੀ ਲਈ ਆ ਤੇ ਤੁਹਾਡੀ ਲਈ ਆਪਾਂ ਇਸ ਵੀਰ ਨੂੰ ਲੰਮਕੇ ਦੇਣਾ ਬਹੁਤ ਬਹੁਤ ਧੰਨਵਾਦ ਜੀ ਅੱਜ ਜੀ ਤੁਸੀਂ ਵੀ ਇੱਕ ਵਾਰੀ ਸਾਰੀ ਸੰਗਤ ਨੂੰ ਬੇਨਤੀ ਕਰ ਦੋ ਕਿ ਮੇਰੀ ਮਦਦ ਕੀਤੀ ਜਾਵੇ ਤੇ ਵੀਡੀਓ ਨੂੰ ਸ਼ੇਅਰ ਕੀਤਾ ਜਾਵੇ ਹਾਂ ਜੀ ਸਤਿਕਾਰਯੋਗ ਟੈਣਾ ਤੇ ਭਾਈਆਂ ਨੂੰ ਬੇਨਤੀ ਕਰਦੀ ਹਾਂ ਜਿੱਥੇ ਵੀ ਮੇਰੇ ਪੱਤੀ ਨੂੰ ਦੇਖਣ ਸੂਚਨਾ ਦੇਣ ਤੇ ਮੈਂ ਉਹਨਾਂ ਦੀ ਬਹੁਤ ਬਹੁਤ ਧੰਨਵਾਦੀ ਹੋਵਾਂਗੀ ਵਾਹਿਗੁਰੂ ਵਾਹਿਗੁਰੂ